ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਫੇਰ ਤੋਂ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਹਲਕੇ ਫੁਲਕੇ ਪਾਰਟੀ ਵੀਅਰ ਸੂਟ ਹੋਣਗੇ। ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ। ਸਵੇਰੇ 10:30 ਤੋਂ ਰਾਤੀ 8 ਵਜੇ ਦੀ ਟਾਈਮਿੰਗ ਹੈ ਜੀ। ਇਸ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਤੁਸੀਂ ਆ ਸਕਦੇ ਹੋ ਤੇ ਸੰਡੇ ਸਾਡਾ ਕਲੋਜ਼ ਹੁੰਦਾ ਹੈ। ਬਾਕੀ ਜੇ ਆਨਲਾਈਨ ਤੁਸੀਂ ਸੂਟ ਮੰਗਾਉਣਾ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਪਾਉਣੀ ਪੈਣੀ ਹੈ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਸੂਟ ਦੀ ਬੁਕਿੰਗ ਕਰਾਉਂਦੇ ਹੋ ਤੁਸੀਂ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਗੋਲਡਨ ਕਲਰ ਦੇ ਵਿੱਚ ਹੈ, ਬੜੇ ਸੋਹਣੇ ਸ਼ਿਮਰ ਦੇ ਵਿੱਚ ਸੂਟ ਹੋਣਗੇ, ਬਿਲਕੁਲ ਸੌਫਟ ਦੇ ਵਿੱਚ। 3-3 ਮੀਟਰ ਦੀ ਸ਼ਰਟ ਰਹਿਣੀ ਹੈ ਜੀ ਤੇ 2.5 ਮੀਟਰ ਦਾ ਦੁਪੱਟਾ। ਬਹੁਤ ਪਿਆਰਾ ਕਨਸੈਪਟ ਹੈ ਇਹ। ਪਹਿਲਾਂ ਮੈਂ ਤੁਹਾਨੂੰ ਸ਼ਰਟ ਦਿਖਾ ਦਿੰਨੀ ਆ। 3 ਮੀਟਰ ਦੀ ਸ਼ਰਟ ਹੈ। ਨੈਕ ਦੇਖੋ ਕਿੰਨਾ ਪਿਆਰਾ ਹੈ, ਇਹ ਸਾਰਾ ਵਰਕ ਕੀਤਾ ਹੋਇਆ। ਪਰਪਲ ਵਾਈਨ ਕਲਰ ਦਾ ਦੁਪੱਟਾ ਇਸ ਦੇ ਨਾਲ। ਪਹਿਲਾਂ ਮੈਂ ਤੁਹਾਨੂੰ ਦਿਖਾਇਆ ਜਿਹੜਾ, ਉਸੇ ਦੇ ਨਾਲ ਪਰਪਲ ਵਾਈਨ ਕਲਰ ਦੇ ਹੀ ਵਰਕ ਹੈ ਵਿੱਚ, ਹਲਕੀ ਹਲਕੀ ਗੋਲਡਨ ਬੂਟੀ ਸਾਰੀ ਸ਼ਰਟ ਦੇ ਵਿੱਚ। ਇਹ ਘੇਰੇ ਤੇ ਆ ਜਾਣਾ ਵਰਕ, ਇਹ ਘੇਰਾ ਆ ਗਿਆ। ਜਿੰਨਾ ਮਰਜ਼ੀ ਤੁਸੀਂ ਇਹਦਾ ਘੇਰਾ ਰੈਡੀ ਰੱਖ ਸਕਦੇ ਹੋ ਕਿਉਂਕਿ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਬੈਕ ਆ ਗਈ ਸ਼ਰਟ ਦੀ, ਇਹ ਬੈਕ ਘੇਰੇ ਤੇ ਆ ਜਾਣੀ ਪ੍ਰਿੰਟਿੰਗ ਗੋਲਡਨ ਜ਼ਰੀ ਦੇ ਨਾਲ। ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ, ਇਹ ਸਲੀਵਸ ਤੇ ਆ ਜਾਣਾ ਬਾਰਡਰ। ਇਹ ਤਾਂ ਆ ਗਈ ਆਪਣੀ ਸ਼ਰਟ, ਇਹ ਤਾਂ ਹੈਗੀ ਹੈ ਸ਼ਰਟ। ਤੇ ਇਸ ਦੇ ਨਾਲ ਦਿੱਤਾ ਹੈ ਪਿਓਰ ਮਸਲੀਨ ਦਾ ਫੈਬਰਿਕ ਹੈ ਜੀ, ਪੂਰਾ 5 ਮੀਟਰ ਦਾ। ਸ਼ਰਟ ਦੀ ਲਾਈਨਿੰਗ ਤੇ ਬਾਟਮ, 5 ਮੀਟਰ ਦਾ ਫੈਬਰਿਕ ਹੈ ਜੀ, ਪਿਓਰ ਮਸਲੀਨ ਦਾ। ਸ਼ਰਟ ਦੀ ਲਾਈਨਿੰਗ ਹੈ ਤੇ ਬਾਟਮ ਬਣ ਜਾਣੀ ਹੈ ਜੀ ਇਹਦੇ ਵਿੱਚੋਂ ਹੀ। ਤੇ ਨਾਲ ਹੈਗਾ ਬੜਾ ਪਿਆਰਾ ਸੈਲਫ ਟਿਸ਼ੂ ਦੇ ਵਿੱਚ ਪ੍ਰਿੰਟਡ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ, ਬੜਾ ਪਿਆਰਾ ਪਰਪਲ ਵਾਈਨ ਕਲਰ ਹੈ ਤੇ ਦੁਪੱਟੇ ਦੇ ਫੋਰ ਸਾਈਡ ਬਹੁਤ ਸੋਹਣਾ ਕੱਟ ਵਰਕ ਦੇ ਨਾਲ ਬੜਾ ਪਿਆਰਾ ਵਰਕ ਹੈ ਗੋਲਡਨ ਕਲਰ ਦੇ ਵਿੱਚ। ਬਹੁਤ ਸੋਹਣਾ ਸੂਟ ਇਹ, ਗਰਲਿਸ਼ ਸੂਟ ਹੈ। ਬਾਕੀ ਸਲਵਾਰ ਸੂਟ, ਪਲਾਜ਼ੋ ਸੂਟ, ਜਿਵੇਂ ਮਰਜ਼ੀ ਤੁਸੀਂ ਇਹਨੂੰ ਸਟਿਚ ਕਰਾ ਸਕਦੇ ਹੋ।
ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। 4000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਸੇਮ ਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਦਿਖਾਵਾਂਗੇ। ਜਿਹੜੀ ਸ਼ਰਟ ਹੈ ਉਹ ਤਾਂ ਗੋਲਡਨ ਹੀ ਰਹਿਣੀ ਹੈ, ਸੇਮ ਸ਼ਰਟ ਗੋਲਡਨ ਹੀ ਹੈ ਵੀ 3 ਮੀਟਰ ਦੀ ਸ਼ਰਟ ਹੈ ਤੇ ਜਿਹੜਾ ਵਰਕ ਹੈ ਉਹ ਬਲੂ ਕਲਰ ਦਾ ਜੀ ਇਹਦੇ ਵਿੱਚ, ਦੁਪੱਟਾ ਬਲੂ ਹੈ। ਇਹ ਫਰੰਟ ਆ ਜਾਣਾ ਪੱਲਾ ਪੂਰਾ, ਇਹ ਬੈਕ ਪੱਲਾ ਆ ਗਿਆ ਵੇ ਗੋਲਡਨ, ਇਹ ਬੈਕ ਘੇਰੇ ਤੇ ਆ ਜਾਣੀ ਤੇ ਇਹ ਸਲੀਵਸ ਤੇ ਆ ਜਾਣਾ ਜੀ ਬਾਰਡਰ। ਇਹ ਤਾਂ ਹੋ ਗਈ ਆਪਣੀ ਸ਼ਰਟ। ਇਸ ਦੇ ਨਾਲ ਵੀ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ ਜੀ ਤੇ ਨਾਲ ਹੈਗਾ ਬਲੂ ਕਲਰ ਦੇ ਵਿੱਚ ਦੁਪੱਟਾ, ਸੈਲਫ ਟਿਸ਼ੂ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ ਤੇ ਫੋਰ ਸਾਈਡ ਵਰਕ ਦੇ ਨਾਲ। ਬਹੁਤ ਸੋਹਣਾ ਵਰਕ ਫੋਰ ਸਾਈਡ ਹੋਇਆ, ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਬਿਲਕੁਲ ਪਿਓਰ ਟਿਸ਼ੂ ਦੇ ਵਿੱਚ, ਸ਼ਿਮਰ ਦੇ ਵਿੱਚ ਸੂਟ ਹੈ ਇਹ। ਤੇ ਨੈਕਸਟ ਦਿਖਾਉਂਦੇ ਆ ਸੂਟ, ਗੋਲਡਨ ਦੇ ਵਿੱਚ ਹੀ ਹੈ। ਇਹਦੇ ਨਾਲ ਵੀ ਤੁਸੀਂ ਦੇਖ ਹੀ ਲਿਆ ਹੋਣਾ, ਵਾਈਨ ਕਲਰ ਦਾ ਵਰਕ ਹੈ, ਪੂਰੇ 3 ਮੀਟਰ ਦੀ ਸ਼ਰਟ ਰਹਿਣੀ ਹੈ। ਨੈਕ ਤੇ ਸਾਰਾ ਵਰਕ ਬਹੁਤ ਸੋਹਣਾ, ਵਿੱਚ ਗੋਲਡਨ ਬੂਟੀ ਤੇ ਘੇਰੇ ਤੇ ਆ ਗਿਆ ਵਰਕ। ਇਹ ਘੇਰਾ ਆ ਗਿਆ, ਇਹ ਬਾਜੂ ਤੇ ਆ ਜਾਣਾ, ਉਵੇਂ ਹੀ ਬੈਕ ਪੱਲੇ ਤੇ ਆ ਸੇਮ। ਇਹ ਤਾਂ ਹੋ ਗਈ ਸ਼ਰਟ ਆਪਣੀ। ਤੇ ਇਹ ਸੂਟ ਦੇ ਨਾਲ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣੀ ਆ। ਇਸ ਦੇ ਨਾਲ ਦੋ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ। ਇਹ ਵਾਲਾ ਫੈਬਰਿਕ ਹੈ, ਇਹਨੂੰ ਆਪਾਂ as a bottom, pure muslin the fabric ਹੈ, ਇਸ ਦੀ ਬਾਟਮ ਤੁਸੀਂ ਸੇਮ ਕਲਰ ਦੀ ਬਣਵਾ ਸਕਦੇ ਹੋ। ਤੇ ਇਸ ਦੇ ਨਾਲ ਇੱਕ ਇਹ ਵਾਲਾ ਫੈਬਰਿਕ ਦਿੱਤਾ ਹੋਇਆ ਹੈ। ਇਹ ਦੇਖੋ, ਇਹ ਵੀ ਸ਼ਰਟ ਹੀ ਹੈ, ਇਹ ਵੀ ਸ਼ਰਟ ਹੈ, ਦੋਨੋਂ ਸਾਈਡ ਵਰਕ ਦੇ ਨਾਲ। ਇਹ ਦੇਖੋ, ਇਹਨੂੰ ਸ਼ਰਟ ਜਾਂ ਬਾਟਮ, ਜੇ ਤਾਂ ਤੁਸੀਂ ਇਹ ਵਾਲੀ ਪੂਰਾ ਸੂਟ ਹੀ ਆਪਣਾ ਸੇਮ ਬਣਾਉਣਾ ਤਾਂ ਇਹਨੂੰ ਤੁਸੀਂ ਸ਼ਰਟ ਦੀ ਲਾਈਨਿੰਗ ਯੂਜ਼ ਕਰ ਸਕਦੇ ਹੋ, ਜਿਵੇਂ ਬਾਕੀ ਦੂਜੇ ਸੂਟਾਂ ਨਾਲ ਦਿੱਤੀ ਵੀ ਸੀਗੀ, ਤੇ ਇਹਦੀ ਬਾਟਮ ਬਣਾ ਸਕਦੇ ਹੋ ਜੀ। ਬੜਾ ਪਿਆਰਾ ਵਰਕ ਹੈ, ਦੋਨੋਂ ਸਾਈਡ ਪਿਓਰ ਮਸਲੀਨ ਦੇ ਵਿੱਚ ਹੈ। ਇਸ ਸਾਈਡ ਵੀ ਦੇਖੋ ਇਹ ਵਰਕ ਦਿੱਤਾ ਹੋਇਆ ਤੇ ਇਸ ਸਾਈਡ ਵੀ ਸੇਮ ਵਰਕ ਹੈ। ਇਹਨੂੰ ਐਜ਼ ਏ ਬਾਟਮ ਵੀ ਬਣਾ ਸਕਦੇ ਆ ਜਾਂ ਫਿਰ ਤੁਸੀਂ ਦੋ ਸ਼ਰਟਾਂ ਬਣਾ ਸਕਦੇ ਹੋ ਇਹਦੇ ਵਿੱਚ। ਤੇ ਜਿਵੇਂ ਇੱਕ ਸ਼ਰਟ ਇਹ ਹੋ ਗਈ ਤੇ ਇੱਕ ਸ਼ਰਟ ਜਿਹੜੀ ਨੀਚੇ ਗੋਲਡਨ ਦਿਖਾਈ ਹੈ ਤੁਹਾਨੂੰ, ਉਹ ਵਾਲੀ ਹੋ ਗਈ। ਇਹ ਦੇਖੋ, ਇਹ ਵਾਲੀ ਸ਼ਰਟ ਵੀ ਬਣਾ ਸਕਦੇ ਹੋ, ਇਹ ਵੀ ਸ਼ਰਟ ਹੋ ਗਈ ਤੇ ਇਹ ਹੋ ਗਈ ਬਾਟਮ ਤੇ ਨਾਲ ਦੁਪੱਟਾ ਤਾਂ ਟਿਸ਼ੂ ਦੇ ਵਿੱਚ ਹੈ ਹੀ ਹੈ। ਇਹ ਦੁਪੱਟਾ ਹੈ ਜੀ ਨਾਲ।
ਇਹ ਦੁਪੱਟਾ ਪੂਰਾ 2.5 ਮੀਟਰ ਦਾ, ਬੜਾ ਪਿਆਰਾ। ਇਹਦੇ ਨਾਲ ਤੁਹਾਡੀ ਚੁਆਇਸ ਹੈ ਜੀ, ਜਾਂ ਤਾਂ ਤੁਸੀਂ ਇਹ ਵਾਲੀ ਜਿਵੇਂ ਐਵੇਂ ਇਹ ਬਾਟਮ, ਇਹ ਸ਼ਰਟ, ਇਹ ਦੁਪੱਟਾ, ਇਹ ਵਾਲੀ ਚੀਜ਼ ਵੀ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਜਿਵੇਂ ਹੁਣ ਗਰਮੀਆਂ ਦੇ ਵਿੱਚ ਅੱਗੇ ਹੋਰ ਐਵੇਂ ਹੁੰਦੇ ਦੋ ਸੂਟ ਬਣ ਜਾਣਗੇ, ਇਹ ਵੀ ਬਾਟਮ ਬਣਾ ਸਕਦੇ ਹੋ ਨਾਲ ਇਹ ਸ਼ਰਟ ਦੀ ਲਾਈਨਿੰਗ ਤੇ ਇਹ ਹੋ ਗਿਆ ਦੁਪੱਟਾ। ਪ੍ਰਾਈਸ ਸੇਮ ਰਹਿਣਾ, 4000 ਪ੍ਰਾਈਸ ਦੇ ਵਿੱਚ ਹੈ ਜੀ। ਅਲੱਗ ਜਿਹੀ ਚੀਜ਼ ਤੁਹਾਨੂੰ ਦਿਖਾਈ ਹੈ। ਇਹਦੇ ਵਿੱਚ ਵੀ ਆਪਣੇ ਕੋਲ ਦੋ ਕਲਰ ਹੈ। ਇਹ ਮੈਂ ਤੁਹਾਨੂੰ ਇੱਕ ਚੰਗੀ ਤਰ੍ਹਾਂ ਸਮਝਾਤਾ, ਕਿਉਂਕਿ ਇਹਦੇ ਵਿੱਚ ਜਿਹੜਾ ਸੇਮ ਆਹੀ ਮਟੀਰੀਅਲ ਹੈ, ਸੇਮ ਸਾਰਾ ਕੁਝ ਇਹ ਵਾਲੇ ਸੂਟ ਨਾਲ ਦਿੱਤਾ ਹੋਇਆ। 3 ਮੀਟਰ ਦੀ ਪਹਿਲਾਂ ਤਾਂ ਪਿਓਰ ਟਿਸ਼ੂ ਦੇ ਵਿੱਚ ਹੈ ਜੀ ਇਹ 3 ਮੀਟਰ ਦੀ ਸ਼ਰਟ, ਯੈਲੋ ਕਲਰ ਦੇ ਨਾਲ ਵਰਕ ਤੁਸੀਂ ਦੇਖ ਹੀ ਲਿਆ ਹੋਣਾ, ਬੜਾ ਪਿਆਰਾ ਵਰਕ ਯੈਲੋ ਧਾਗੇ ਨਾਲ ਹੋਇਆ ਤੇ ਇਹ ਘੇਰੇ ਤੇ ਆ ਜਾਣਾ ਵਰਕ। ਉਵੇਂ 3 ਮੀਟਰ ਦੀ ਸ਼ਰਟ ਹੈ ਪਿਓਰ ਟਿਸ਼ੂ ਦੇ ਵਿੱਚ ਤੇ ਇਹ ਫੈਬਰਿਕ ਦਿੱਤਾ ਹੋਇਆ, ਜਾਂ ਤਾਂ ਤੁਸੀਂ ਇਹਦੀ ਬਾਟਮ ਬਣਾ ਸਕਦੇ ਹੋ ਜਾਂ ਸ਼ਰਟ ਦੀ ਲਾਈਨਿੰਗ ਲਗਵਾ ਸਕਦੇ ਹੋ। ਤੇ ਇਹ ਦਿੱਤਾ ਹੋਇਆ ਫੈਬਰਿਕ ਪੂਰੇ 2.5 ਮੀਟਰ ਦਾ, ਇਹਦੀ ਬਾਟਮ ਵੀ ਬਣਾ ਸਕਦੇ ਹੋ ਜਾਂ ਇੱਕ ਹੋਰ ਸ਼ਰਟ ਬਣਾ ਸਕਦੇ ਹੋ ਨਾਲ। ਬਹੁਤ ਪਿਆਰਾ ਇਹ ਬਣਨਾ ਹੈ ਕਿਉਂਕਿ ਉੱਪਰੋਂ ਪਲੇਨ ਹੈ। ਇਹ ਬਹੁਤ ਸੋਹਣੀ ਸ਼ਰਟ ਰੈਡੀ ਹੋਣੀ ਹੈ ਜੀ ਇਹਦੀ। ਜਾਂ ਫਿਰ ਤੁਸੀਂ ਇਹਦੀ ਬਾਟਮ ਬਣਾ ਸਕਦੇ ਹੋ ਨੀਚੇ ਪ੍ਰਿੰਟਡ ਬਾਟਮ ਪਿਓਰ ਮਸਲੀਨ ਦੀ, ਉਹ ਵੀ ਅਲੱਗ ਜਿਹੀ ਚੀਜ਼ ਬਣ ਜਾਣੀ ਹੈ। ਇੱਕ ਇਹ ਹੋ ਗਿਆ। ਇਹ ਮੈਂ ਤਾਂ ਹੀ ਨਾਲ ਰੱਖ ਕੇ ਦਿਖਾ ਰਹੀ ਹਾਂ ਵੀ ਤੁਹਾਨੂੰ ਪਤਾ ਚੱਲ ਜਾਣਾ। ਤੇ ਨਾਲ ਦੁਪੱਟਾ ਹੈਗਾ ਪਿਓਰ ਟਿਸ਼ੂ ਦੇ ਵਿੱਚ ਪ੍ਰਿੰਟਡ ਦੁਪੱਟਾ, ਇਹ ਦੁਪੱਟਾ ਆ ਜਾਣਾ। ਪਿਆਰਾ ਸੂਟ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਵਿੱਚ ਮੈਂ ਚਾਰ ਸੂਟ ਦਿਖਾਏ ਆ ਤੁਹਾਨੂੰ। ਦੋ ਜਿਹੜੇ ਸਟਾਰਟਿੰਗ 'ਚ ਦਿਖਾਏ ਸੀਗੇ, ਉਹਨਾਂ ਨਾਲ 5 ਮੀਟਰ ਦਾ ਪਿਓਰ ਮਸਲੀਨ ਦਾ ਫੈਬਰਿਕ ਹੈ ਤੇ ਇਹਨਾਂ ਦੇ ਨਾਲ ਵੀ ਫੈਬਰਿਕ ਖੁੱਲ੍ਹਾ ਦਿੱਤਾ ਹੋਇਆ। ਸ਼ਰਟਾਂ ਦੋ ਬਣ ਸਕਦੀਆਂ ਜਾਂ ਫਿਰ ਸ਼ਰਟ ਦੀ ਲਾਈਨਿੰਗ ਤੇ ਇਸ ਦੀ ਬਾਟਮ ਬਣ ਜਾਣੀ ਹੈ। ਉਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਕਿਵੇਂ ਬਣਾਉਣਾ। 4000 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, 4000 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਤੇ ਨੈਕਸਟ ਆ ਗਏ ਬੜੇ ਪਿਆਰੇ ਸੈਲਫ ਟਿਸ਼ੂ ਦੇ ਵਿੱਚ ਗੋਲਡਨ ਬੂਟੀ ਦੇ ਵਿੱਚ ਸੂਟ ਹੈ ਜੀ। ਇਹਨਾਂ ਸੂਟਾਂ ਨੂੰ ਕੋਈ ਵਰਕ ਕਰਾਉਣ ਦੀ ਲੋੜ ਨਹੀਂ, ਬਸ ਤੁਸੀਂ ਸਟਿਚ ਕਰਾਉਣੇ ਆ ਸੂਟ ਤੇ ਵੀਅਰ ਕਰਨੇ ਆ। ਇਹ ਵੀ 3 ਮੀਟਰ ਦੀ ਸ਼ਰਟ ਹੈ, 3-3 ਮੀਟਰ ਦੀਆਂ ਬਾਟਮਸ ਹੋਣਗੀਆਂ ਸਿਲਕ ਦੀਆਂ। ਸੈਲਫ ਦੇ ਵਿੱਚ ਹੈ ਜੀ ਟਿਸ਼ੂ ਇਹ। ਇਹ ਨੈਕ ਆ ਜਾਣੀ ਆ, ਨੈਕ ਤੇ ਆ ਗਿਆ ਤੇ ਵਿੱਚ ਹਲਕੀ ਹਲਕੀ ਬੂਟੀ ਹੈ ਗੋਲਡਨ ਤੇ ਘੇਰੇ ਤੇ ਆ ਗਿਆ, ਦੇਖੋ ਕਿੰਨਾ ਪਿਆਰਾ ਗੋਲਡਨ ਇਹ। ਇਹ ਬੈਕ ਪੱਲਾ ਆ ਗਿਆ, ਬੈਕ ਪੱਲੇ ਦਾ ਆ ਜਾਣਾ ਗੋਲਡਨ ਬਾਰਡਰ ਤੇ ਇਹ ਸਲੀਵਸ ਆ ਜਾਣੀ। ਦੇਖੋ, ਜਿੰਨੀ ਮਰਜ਼ੀ ਸਲੀਵਸ ਤੁਸੀਂ ਰੈਡੀ ਕਰਵਾ ਸਕਦੇ ਹੋ, ਕਾਫੀ ਖੁੱਲ੍ਹਾ ਕੱਪੜਾ ਦਿੱਤਾ ਹੋਇਆ, ਸੈਲਫ ਟਿਸ਼ੂ ਦੇ ਵਿੱਚ ਹੈ ਜੀ ਇਹ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਨਾਲ ਸਿਲਕ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਟਿਸ਼ੂ ਦੇ ਵਿੱਚ ਹੀ ਬਨਾਰਸੀ ਦੁਪੱਟਾ ਗੋਲਡਨ ਬੂਟੀ ਦੇ ਨਾਲ, ਬਾਰਡਰ ਦੇ ਨਾਲ।
ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ। ਪ੍ਰਾਈਸ ਰਹਿਣਾ 3000, 3000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਦਿਖਾਵਾਂਗੇ। ਕਲਰ ਬੜੇ ਸੋਹਣੇ ਸੋਹਣੇ ਕਲਰ ਹੈ। ਇਹ ਦੇਖੋ, ਬੜਾ ਪਿਆਰਾ ਯੈਲੋ ਕਲਰ ਹੈ। ਉਵੇਂ ਨੈਕ ਤੇ ਆ ਗਿਆ ਡਿਜ਼ਾਈਨ, ਗੋਲਡਨ ਬੂਟੀ ਘੇਰੇ ਤੇ, ਬੈਕ ਤੇ ਸੇਮ, ਤੇ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਜਿੰਨੀ ਮਰਜ਼ੀ ਲੰਬੀ ਬਾਜੂ ਬਣਾ ਸਕਦੇ ਹੋ ਤੁਸੀਂ। ਬੜਾ ਪਿਆਰਾ ਯੈਲੋ ਕਲਰ ਦੇ ਵਿੱਚ ਹੈਗਾ ਇਹ ਡਿਜ਼ਾਈਨ। ਇਹ ਆ ਗਈ ਸ਼ਰਟ। ਇਹ ਸ਼ਰਟ ਹੈ ਤੇ ਇਸ ਦੇ ਨਾਲ ਹੈਗੀ ਹੈ 3 ਮੀਟਰ ਦੀ ਸਿਲਕ ਦੀ ਬਾਟਮ ਤੇ ਇਹ ਹੈਗਾ ਦੁਪੱਟਾ। ਪਿਆਰਾ ਦੁਪੱਟਾ ਗੋਲਡਨ ਬੂਟੀ ਦੇ ਨਾਲ। ਇਹ ਲੁੱਕ ਆ ਜਾਣੀ ਜੀ ਸੂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਸੂਟ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈ ਫਰੋਜ਼ੀ ਕਲਰ। ਨੈਕ ਤੇ ਆ ਗਿਆ ਡਿਜ਼ਾਈਨ, ਵਿੱਚ ਬੂਟੀ ਹੈ, ਘੇਰੇ ਤੇ ਬਾਰਡਰ ਹੈ, ਉਵੇਂ ਹੀ ਬੈਕ ਪੱਲੇ ਤੇ ਬਾਰਡਰ ਹੈ। 3 ਮੀਟਰ ਦਾ ਫੈਬਰਿਕ ਹੈ ਜੀ ਇਹ ਫਰੋਜ਼ੀ ਕਲਰ ਦੇ ਵਿੱਚ। ਤਾਂ ਆ ਗਈ ਸ਼ਰਟ ਤੇ ਸਿਲਕ ਦੀ ਬਾਟਮ ਹੈ ਜੀ 3 ਮੀਟਰ ਦੀ ਨਾਲ ਤੇ ਟਿਸ਼ੂ ਦੇ ਵਿੱਚ ਹੀ ਦੁਪੱਟਾ। ਟਿਸ਼ੂ ਦਾ ਦੁਪੱਟਾ, ਇਹ ਦੇਖੋ ਕਿੰਨਾ ਪਿਆਰਾ। ਟਿਸ਼ੂ ਦੇ ਵਿੱਚ ਬਨਾਰਸੀ ਦੁਪੱਟਾ, ਬਹੁਤ ਸੋਹਣੇ ਲੱਗਦੇ ਆ ਵੀਅਰ ਕੀਤੇ ਹੋਏ ਇਹ ਸੂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ। ਨੈਕਸਟ ਥੋੜਾ ਜਿਹਾ ਦੁਪੱਟੇ ਦਾ ਡਿਜ਼ਾਈਨ ਚੇਂਜ ਹੋਣਾ ਹੈ, ਸੈਲਫ ਦੇ ਵਿੱਚ ਹੀ ਡਿਜ਼ਾਈਨ ਰਹਿਣੇ ਆ। ਇਹ ਦੇਖੋ ਕਿੰਨਾ ਪਿਆਰਾ ਸੂਟ, ਰਾਣੀ ਕਲਰ ਦੇ ਵਿੱਚ ਹੈ ਜੀ, ਮਜੰਟਾ ਕਲਰ ਦੇ ਵਿੱਚ 3 ਮੀਟਰ ਦੀ ਉਹ ਸ਼ਰਟ ਰਹਿਣੀ ਹੈ। ਇਹ ਦੇਖੋ ਬਹੁਤ ਪਿਆਰਾ, ਇਹ ਫਰੰਟ ਆ ਗਿਆ ਸ਼ਰਟ ਦਾ, ਬਹੁਤ ਸੋਹਣੀ ਡਿਜ਼ਾਈਨਿੰਗ। ਇਹ ਫਰੰਟ ਹੈ, ਇਹ ਬੈਕ ਆ ਗਈ ਸ਼ਰਟ ਦੀ ਪਲੇਨ, ਇਹ ਬਾਰਡਰ ਆ ਗਿਆ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ।
ਮਜੰਟਾ ਕਲਰ ਦੇ ਵਿੱਚ ਤੇ 3 ਮੀਟਰ ਦੀ ਸਿਲਕ ਦੀ ਬਾਟਮ, ਸਿਲਕ ਦੀ ਬਾਟਮ ਹੈ ਜੀ 3 ਮੀਟਰ ਦੀ। ਤੇ ਇਹ ਹੈਗਾ ਸਿਲਕ ਦਾ ਹੀ ਬਹੁਤ ਪਿਆਰਾ ਟਿਸ਼ੂ ਦਾ ਦੁਪੱਟਾ ਬਾਰਡਰ ਦੇ ਨਾਲ। ਪੱਲਿਆਂ ਤੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰੀ ਪ੍ਰਿੰਟਿੰਗ, ਬਹੁਤ ਸੋਹਣਾ ਸੂਟ ਹੈ। ਪ੍ਰਾਈਸ ਸੇਮ ਹੈ ਜੀ, 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਹੈ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਯੈਲੋ ਕਲਰ, ਸੇਮ ਦੇ ਵਿੱਚ ਯੈਲੋ ਕਲਰ ਹੈ। ਇਹ ਆ ਗਿਆ ਫਰੰਟ ਸ਼ਰਟ ਦਾ, ਫਰੰਟ ਪਿਆਰਾ ਬਾਰਡਰ ਹੈ, ਬਹੁਤ ਸੋਹਣਾ ਬਾਰਡਰ। ਐਵੇਂ ਬੈਕ ਪੱਲੇ ਤੇ ਤੇ ਬਾਜੂ ਤੇ। ਇਹ ਆ ਗਿਆ ਫਰੰਟ ਤੇ ਨਾਲ ਸਿਲਕ ਦੀ 3 ਮੀਟਰ ਦੀ ਬਾਟਮ ਹੈ ਜੀ। 3 ਮੀਟਰ ਦੀ ਉਹ ਸ਼ਰਟ ਹੈ, 3 ਮੀਟਰ ਦੀ ਬਾਟਮ ਤੇ ਨਾਲ ਹੈਗਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ। ਇਹ ਹੈਗਾ ਦੁਪੱਟਾ, ਬਹੁਤ ਸੋਹਣਾ ਟਿਸ਼ੂ ਦੇ ਵਿੱਚ, ਪੂਰੇ 2.5 ਮੀਟਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ। ਇਹਦੇ ਵਿੱਚ ਇੱਕ ਕਲਰ ਹੋਰ ਹੈਗਾ ਆਪਣੇ ਕੋਲ, ਪਰਪਲ ਪਰਪਲ ਕਲਰ ਹੈ, ਬੜਾ ਸੋਹਣਾ ਪਰਪਲ ਕਲਰ, ਲਾਈਟ ਪਰਪਲ ਜਿਹਾ ਕਲਰ ਹੈ। ਇਹ ਦੇਖੋ, 3 ਮੀਟਰ ਦੀ ਸ਼ਰਟ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। 3 ਮੀਟਰ ਦੀ ਸ਼ਰਟ ਹੈ ਸੇਮ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਤੇ 3 ਮੀਟਰ ਦੀ ਸਿਲਕ ਦੀ ਬਾਟਮ ਤੇ ਨਾਲ ਹੈਗਾ ਬਹੁਤ ਪਿਆਰਾ ਗੋਲਡਨ ਬੂਟੀ ਦੇ ਨਾਲ। ਇਹ ਦੇਖੋ ਦੁਪੱਟਾ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਸੂਟ ਹੈ ਵੀ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਹੈਗਾ 3000, 3000 ਪ੍ਰਾਈਸ ਹੈ ਜੀ ਇਹ ਸੂਟ। ਮੈਂ 6 ਸੂਟ ਤੁਹਾਨੂੰ ਦਿਖਾਇਆ ਟਿਸ਼ੂ ਦੇ ਵਿੱਚ 3000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.